ਸਵਾਗਤ ਕੀਤਾ ਜਾਂਦਾ ਤੁਹਾਡੇ ਆਪਣੇ ਚੈਨਲ Hi Fi Exam Study ਦੇ ਵਿੱਚ। ਮੈਂ ਹਾਂ ਇੰਦਰ। ਆਪਾਂ ਕਰ ਰਹੇ ਹਾਂ ਹਿਸਟਰੀ ncert class 6। ਅੱਜ ਆਪਣਾ ਹੈਗਾ ਚੈਪਟਰ ਨੰਬਰ 5, ਕੀ ਦੱਸਦੀਆਂ ਹਨ ਸਾਨੂੰ ਕਿਤਾਬਾਂ ਅਤੇ ਕਬਰਾਂ। ਅੱਜ ਆਪਾਂ ਇਸ ਚੈਪਟਰ ਨੂੰ ਪੂਰੀ ਡਿਟੇਲ ਦੇ ਵਿੱਚ ਪੜ੍ਹਾਂਗੇ, ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਇਸ ਚੈਪਟਰ ਦੇ ਵਿੱਚ ਆਪਾਂ ਦੇਖਾਂਗੇ ਦੁਨੀਆ ਦੇ ਪ੍ਰਾਚੀਨ ਸਾਹਿਤਿਕ ਸਰੋਤ। ਆਪਾਂ ਗੱਲ ਕਰ ਰਹੇ ਹਾਂਗੇ ਭਾਰਤੀ ਉਪ ਮਹਾਂਦੀਪ ਦੀ। ਤਾਂ ਭਾਰਤੀ ਉਪ ਮਹਾਂਦੀਪ ਦੇ ਵਿੱਚ ਪਾਕਿਸਤਾਨ, ਬੰਗਲਾਦੇਸ਼, ਨੇਪਾਲ, ਭੂਟਾਨ ਅਤੇ ਬਰਮਾ ਵਰਗੇ ਜਿਹੜੇ ਦੇਸ਼ ਸੀਗੇ ਸ਼ਾਮਲ ਸੀਗੇ। ਇਹ ਪੁਰਾਣੇ ਸਮੇਂ ਦੀ ਗੱਲ ਹੋ ਰਹੀ ਆ, ਉਦੋਂ ਇਹ ਸਾਰਾ ਇੱਕ ਹੀ ਮਹਾਂਦੀਪ ਹੁੰਦਾ ਸੀਗਾ, ਭਾਰਤੀ ਉਪ ਮਹਾਂਦੀਪ। ਇਹਦੇ ਵਿੱਚ ਜਿਹੜੇ ਦੇਸ਼ ਨੇਗੇ ਉਹ ਬਾਅਦ ਚੋਂ ਬਣੇ ਨੇ। ਇਸ ਦਾ ਜਿਹੜੇ ਸਾਹਿਤਿਕ ਸਰੋਤ ਸੀਗੇ, ਸਭ ਤੋਂ ਪਹਿਲਾਂ ਉਹਨਾਂ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਦੇ ਵਿੱਚ ਵੇਦਾਂ ਦੀ ਗੱਲ ਆ ਜਾਂਦੀ ਆ। ਵੇਦਾਂ ਦੀ ਸੰਖਿਆ 4 ਹੈ: ਰਿਗਵੈਦ, ਸਾਮਵੇਦ, ਯਜੁਰਵੇਦ ਤੇ ਅਥਰਵਵੇਦ। ਇਹ ਜਿਹੜੇ ਸਾਹਿਤਿਕ ਸਰੋਤ ਨੇਗੇ, ਇਹ ਭਾਰਤੀ ਉਪ ਮਹਾਂਦੀਪ ਦੇ ਸਭ ਤੋਂ ਪੁਰਾਣੇ ਸਰੋਤ ਨੇਗੇ। ਸਭ ਤੋਂ ਪੁਰਾਣਾ ਜਿਹੜਾ ਵੇਦ ਹੈਗਾ ਉਹ ਰਿਗਵੈਦ ਆ, ਜਿਸ ਦੀ ਰਚਨਾ 3500 ਸਾਲ ਪਹਿਲਾਂ ਹੋਈ ਸੀਗੀ। ਰਿਗਵੈਦ ਵਿੱਚ 10 ਤੋਂ ਵੱਧ ਪ੍ਰਾਰਥਨਾਵਾਂ ਜਾਂ ਮੰਤਰ ਹਨ, ਜਿਨ੍ਹਾਂ ਨੂੰ ਸੂਤਕ ਕਿਹਾ ਗਿਆ ਹੈ। ਸੂਤਕ ਦਾ ਮਤਲਬ ਹੁੰਦਾ ਹੈ ਚੰਗੀ ਤਰ੍ਹਾਂ ਬੋਲਿਆ ਗਿਆ। ਇਹ ਸੂਤਕ ਅਲੱਗ-ਅਲੱਗ ਦੇਵੀ ਦੇਵਤਿਆਂ ਦੀ ਮਹਿਮਾ ਦੇ ਵਿੱਚ ਰਚੇ ਗਏ ਹਨ। ਇਹਨਾਂ 'ਚ ਤਿੰਨ ਦੇਵਤੇ ਮਹੱਤਵਪੂਰਨ ਹਨ: ਅਗਨੀ ਦੇਵਤਾ, ਇੰਦਰ ਦੇਵਤਾ ਅਤੇ ਸੋਮ ਦੇਵਤਾ। ਅਗਨੀ ਅੱਗ ਦਾ ਦੇਵਤਾ ਹੈ, ਇੰਦਰ ਆ ਜਿਹੜਾ ਉਹ ਯੁੱਧ ਦਾ ਦੇਵਤਾ ਹੈ ਅਤੇ ਸੋਮ ਇੱਕ ਪੌਦਾ ਹੈ। ਜਿਹੜਾ ਸੋਮ ਦੇਵਤਾ ਇਹ ਇੱਕ ਪੌਦਾ ਵਾ, ਜਿਸ ਤੋਂ ਇੱਕ ਖਾਸ ਖਾਣ ਪੀਣ ਵਾਲਾ ਪਦਾਰਥ ਬਣਾਇਆ ਜਾਂਦਾ। ਵੇਦਾਂ ਦੀਆਂ ਪ੍ਰਾਰਥਨਾਵਾਂ ਜਾਂ ਸੂਤਕਾਂ ਦੀ ਰਚਨਾ ਰਿਸ਼ੀਆਂ ਦੇ ਦੁਆਰਾ ਕੀਤੀ ਗਈ ਹੈ। ਰਿਗਵੈਦ ਦਾ ਉਚਾਰਨ ਸਸਵਰ ਪਾਠ ਦੇ ਦੁਆਰਾ ਕੀਤਾ ਜਾਂਦਾ ਹੈ। ਸਸਵਰ ਪਾਠ ਕੀ ਹੁੰਦਾ ਵਾ? ਜਿਵੇਂ ਰਿਸ਼ੀ ਪਹਿਲਾਂ ਆਪ ਬੋਲਦੇ ਸੀਗੇ, ਫਿਰ ਉਹਨਾਂ ਦੇ ਪਿੱਛੇ ਵਿਦਿਆਰਥੀ ਬੋਲਦੇ ਸਨ। ਇਸ ਦੇ ਵਿੱਚ ਪਾਠ ਵਾਂਗ ਪੜ੍ਹਿਆ ਨਹੀਂ ਸੀ ਜਾਂਦਾ, ਸਗੋਂ ਦੂਜੇ ਦੁਆਰਾ ਬੋਲੇ ਗਏ ਨੂੰ ਉਚਾਰਿਆ ਜਾਂਦਾ ਸੀ। ਮਤਲਬ ਜਿਵੇਂ ਰਿਸ਼ੀ ਬੋਲਦੇ ਸੀਗੇ, ਉਹਨਾਂ ਦੇ ਪਿੱਛੇ ਜਿਹੜੇ ਸਟੂਡੈਂਟ ਸੀਗੇ ਉਹ ਬੋਲਦੇ ਸੀਗੇ। ਇਹਨੂੰ ਪਾਠ ਦੇ ਵਾਂਗੂ ਨਹੀਂ ਪੜ੍ਹਿਆ ਜਾਂਦਾ ਸੀਗਾ। ਮਤਲਬ ਜੇ ਕੋਈ ਬੰਦਾ ਬੋਲਦਾ ਸੀ ਤਾਂ ਉਹਦੀ ਨਕਲ ਕਰਕੇ ਬੋਲਣਾ ਪੈਂਦਾ ਸੀਗਾ। ਇਹਨੂੰ ਕੀ ਕਿਹਾ ਜਾਂਦਾ ਵਾ? ਸਸਵਰ ਪਾਠ। ਜ਼ਿਆਦਾਤਰ ਸੂਤਕਾਂ ਦੇ ਰਚਨਹਾਰ ਸਿੱਖਣ ਅਤੇ ਸਿਖਾਉਣ ਵਾਲੇ ਪੁਰਸ਼ ਸਨ। ਕੁਝ ਪ੍ਰਾਰਥਨਾਵਾਂ ਦੀ ਰਚਨਾ ਮਹਿਲਾਵਾਂ ਨੇ ਵੀ ਕੀਤੀ ਸੀ। ਉਸ ਸਮੇਂ ਮਹਿਲਾਵਾਂ ਨੂੰ ਵੀ ਮਹੱਤਤਾ ਦਿੱਤੀ ਜਾਂਦੀ ਸੀਗੀ ਤੇ ਉਹਨਾਂ ਨੇ ਵੀ ਜਿਹੜੇ ਸੂਤਕ ਸੀ ਜਾਂ ਪ੍ਰਾਰਥਨਾਵਾਂ ਸੀਗੀ, ਉਹਨਾਂ ਦੀ ਰਚਨਾ ਕੀਤੀ ਸੀਗੀ। ਰਿਗਵੈਦ ਦੀ ਭਾਸ਼ਾ ਪ੍ਰਾਕ ਸੰਸਕ੍ਰਿਤ ਜਾਂ ਵੈਦਿਕ ਸੰਸਕ੍ਰਿਤ ਕਹਾਉਂਦੀ ਹੈ। ਅੱਗੇ ਦੇਖਦੇ ਹਾਂਗੇ, ਰਿਗਵੈਦਿਕ ਸਮਾਜ ਵਿੱਚ ਘੋੜੇ ਅਤੇ ਗਾਵਾਂ ਨੂੰ ਬਹੁਤ ਮਹੱਤਤਾ ਦਿੱਤੀ ਜਾਂਦੀ ਸੀ। ਇਸ ਲਈ ਨਦੀਆਂ ਦੀ ਤੁਲਨਾ ਘੋੜੇ ਅਤੇ ਗਾਵਾਂ ਦੇ ਨਾਲ ਕੀਤੀ ਗਈ ਹੈ। ਰਿਗਵੈਦ ਦੀਆਂ ਪ੍ਰਾਰਥਨਾਵਾਂ ਵਿੱਚ ਹੋਰ ਦੂਜੀਆਂ ਨਦੀਆਂ, ਖਾਸ ਕਰਕੇ ਸਰਸਵਤੀ, ਸਿੰਧੂ ਅਤੇ ਉਹਨਾਂ ਦੀਆਂ ਸਹਾਇਕ ਨਦੀਆਂ ਦਾ ਜਿਹੜਾ ਜ਼ਿਕਰ ਆਉਂਦਾ ਹੈ। ਰਿਗਵੈਦ ਵਿੱਚ ਗੰਗਾ ਅਤੇ ਯਮੁਨਾ ਦਾ ਜ਼ਿਕਰ ਸਿਰਫ ਇੱਕ ਵਾਰ ਆਉਂਦਾ ਹੈ। ਨੋਟ ਕਰਨ ਵਾਲੀ ਗੱਲ ਇਹ ਹੈ ਇੱਥੇ, ਰਿਗਵੈਦ ਨੂੰ ਇੰਨੇ ਸਾਲਾਂ ਤੋਂ ਯਾਦ ਹੀ ਰੱਖਿਆ ਗਿਆ।
ਅੱਜ ਦੇ ਰਿਗਵੈਦ ਦਾ ਜਿਹੜਾ ਸਰੂਪ ਹੈਗਾ, ਉਹ ਅੱਜ ਤੋਂ 200 ਸਾਲ ਪਹਿਲਾਂ ਹੀ ਲਿਖਿਆ ਗਿਆ ਸੀਗਾ। ਮਤਲਬ ਜਿਵੇਂ ਆਪਾਂ ਕਹਾਣੀਆਂ ਚੱਲਦੀਆਂ ਨੇਗੀਆਂ, ਉਵੇਂ ਕਹਾਣੀਆਂ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ, ਦੂਜੀ ਪੀੜ੍ਹੀ ਤੋਂ ਤੀਜੀ ਪੀੜ੍ਹੀ, ਇਸ ਤਰ੍ਹਾਂ ਹੀ ਜਿਹੜਾ ਰਿਗਵੈਦ ਨੂੰ ਯਾਦ ਰੱਖਿਆ ਗਿਆ ਸੀ। ਪਰੰਤੂ ਜਿਹੜਾ ਅੱਜ ਦਾ ਆਪਾਂ ਰਿਗਵੈਦ ਦੇਖਦੇ ਹਾਂ, ਇਹਦੀ ਜਿਹੜਾ ਸੰਸਕਰਣ ਹੈਗਾ, ਇਹਨੂੰ ਬਣਾਇਆ ਕਦੋਂ ਗਿਆ? 200 ਸਾਲ ਪਹਿਲਾਂ ਹੀ ਬਣਾਇਆ ਗਿਆ। ਅੱਗੇ ਆਪਾਂ ਦੇਖਦੇ ਹਾਂਗੇ ਸੰਸਕ੍ਰਿਤ ਅਤੇ ਹੋਰ ਭਾਸ਼ਾਵਾਂ। ਸੰਸਕ੍ਰਿਤ ਭਾਸ਼ਾ ਭਾਰੋਪੀਏ, ਮਤਲਬ ਭਾਰਤ ਅਤੇ ਯੂਰਪੀ ਭਾਸ਼ਾ ਪਰਿਵਾਰ ਦਾ ਹਿੱਸਾ ਹੈ, ਕਿਉਂਕਿ ਆਰੰਭ ਦੇ ਵਿੱਚ ਉਹਨਾਂ 'ਚ ਕਈ ਸ਼ਬਦ ਇੱਕੋ ਜਿਹੇ ਸਨ। ਉਦਾਹਰਨ ਦੇ ਲਈ ਜਿਵੇਂ ਮਾਤਰ ਸੰਸਕ੍ਰਿਤ ਭਾਸ਼ਾ ਦਾ ਸ਼ਬਦ, ਮਾਂ ਹਿੰਦੀ ਅਤੇ ਮਦਰ ਇੰਗਲਿਸ਼ ਭਾਸ਼ਾ ਦਾ ਸ਼ਬਦ, ਇਹਨਾਂ ਨੂੰ ਜੇਕਰ ਆਪਾਂ ਦੇਖੀਏ ਤਾਂ ਇਹਨਾਂ ਦਾ ਮਤਲਬ ਇੱਕ ਹੀ ਹੈ। ਭਾਰਤ ਦੀਆਂ ਕਈ ਭਾਸ਼ਾਵਾਂ ਜਿਵੇਂ ਅਸਮੀਆ, ਇੱਥੇ ਅਸਮੀ ਆਊਗਾ, ਗੁਜਰਾਤੀ, ਹਿੰਦੀ, ਕਸ਼ਮੀਰੀ ਅਤੇ ਸਿੰਧੀ, ਇਹ ਇਸੇ ਭਾਸ਼ਾ ਪਰਿਵਾਰ ਦਾ ਹਿੱਸਾ ਹਨ। ਏਸ਼ੀਆਈ ਭਾਸ਼ਾਵਾਂ ਜਿਵੇਂ ਫਾਰਸੀ ਅਤੇ ਯੂਰਪ ਦੀਆਂ ਬਹੁਤ ਸਾਰੀਆਂ ਭਾਸ਼ਾਵਾਂ ਜਿਵੇਂ ਅੰਗਰੇਜ਼ੀ, ਫਰਾਂਸੀਸੀ, ਜਰਮਨੀ ਦੀ ਭਾਸ਼ਾ ਜਰਮਨ, ਯੂਨਾਨੀ, ਇਟਾਲਵੀ, ਸਪੈਨਿਸ਼ ਆਦਿ ਇਸੇ ਭਾਸ਼ਾ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ ਹਨ। ਅੱਗੇ ਦੇਖਦੇ ਹਾਂਗੇ, ਭਾਰਤੀ ਉਪ ਮਹਾਦੀਪ ਦੇ ਉੱਤਰ ਪੂਰਬੀ ਪ੍ਰਦੇਸ਼ਾਂ ਦੇ ਵਿੱਚ ਤਿੱਬਤ ਬਰਮਾ ਪਰਿਵਾਰ ਦੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇਗੀਆਂ। ਜਿਵੇਂ ਅਸਮ ਵਾਲਾ ਏਰੀਆ ਹੋ ਗਿਆ, ਸਿੱਕਮ ਵਾਲਾ ਏਰੀਆ ਹੋ ਗਿਆ, ਤਾਂ ਉੱਥੇ ਤਿੱਬਤ ਬਰਮਾ ਪਰਿਵਾਰ ਦੀ ਜਿਹੜੀ ਭਾਸ਼ਾ ਉਹ ਬੋਲੀ ਜਾਂਦੀ ਹੈਗੀ। ਦੱਖਣੀ ਭਾਰਤ ਵਿੱਚ ਤਮਿਲ, ਤੇਲਗੂ, ਕੰਨੜ ਅਤੇ ਮਲਿਆਲਮ ਇਹ ਦਰਾਵਿੜ ਭਾਸ਼ਾ ਪਰਿਵਾਰ ਦੀਆਂ ਭਾਸ਼ਾਵਾਂ ਨੇ। ਜਿਹੜੀਆਂ ਦੱਖਣ ਭਾਰਤ ਦੇ ਵਿੱਚ ਬੋਲੀਆਂ ਜਾਂਦੀਆਂ ਨੇ, ਉਹ ਦਰਾਵਿੜ ਭਾਸ਼ਾ ਪਰਿਵਾਰ ਦੀਆਂ ਭਾਸ਼ਾਵਾਂ ਨੇਗੀਆਂ। ਝਾਰਖੰਡ, ਮੱਧ ਭਾਰਤ ਦੇ ਕਈ ਹਿੱਸਿਆਂ 'ਚ ਬੋਲੀਆਂ ਜਾਣ ਵਾਲੀਆਂ ਭਾਸ਼ਾਵਾਂ ਆਸਟਰੋ ਏਸ਼ੀਆਟਿਕ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ ਹਨ। ਜਿਹੜੀਆਂ ਵਿਚਾਲੇ ਭਾਰਤ ਦੇ ਬੋਲੀਆਂ ਜਾਂਦੀਆਂ ਨੇਗੀਆਂ, ਉਹ ਆਸਟਰੋ ਏਸ਼ੀਆਟਿਕ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ ਹਨ। ਜਿਵੇਂ ਹੁਣ ਭਾਰਤ ਦੇ ਵਿੱਚ ਚਾਰ ਤਰ੍ਹਾਂ ਦੀਆਂ ਭਾਸ਼ਾਵਾਂ ਹੋ ਗਈਆਂ, ਇੱਕ ਭਾਰਤੀ ਯੂਰਪੀ ਭਾਸ਼ਾ ਪਰਿਵਾਰ, ਦੂਜਾ ਤਿੱਬਤ ਬਰਮਾ ਪਰਿਵਾਰ, ਤੀਜਾ ਆ ਜਾਂਦਾ ਵਾ ਆਪਣੇ ਕੋਲ ਦਰਾਵਿੜਨ ਭਾਸ਼ਾ ਪਰਿਵਾਰ ਅਤੇ ਚੌਥਾ ਆ ਜਾਂਦਾ ਆਸਟਰੋ ਏਸ਼ੀਆਟਿਕ ਭਾਸ਼ਾ ਪਰਿਵਾਰ। ਚਾਰ ਭਾਸ਼ਾ ਪਰਿਵਾਰ ਨੇਗੇ ਜਿਹੜੇ ਭਾਰਤ ਦੇ ਵਿੱਚ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇਗੀਆਂ। ਅੱਗੇ ਆਪਾਂ ਦੇਖਦੇ ਹਾਂਗੇ ਪਸ਼ੂ, ਘੋੜੇ ਅਤੇ ਰੱਥਾਂ ਦੇ ਬਾਰੇ। ਰਿਗਵੈਦ ਦੇ ਵਿੱਚ ਪਸ਼ੂਆਂ, ਬੱਚੇ, ਖਾਸ ਕਰਕੇ ਪੁੱਤਰਾਂ ਅਤੇ ਘੋੜਿਆਂ ਦੀ ਪ੍ਰਾਪਤੀ ਲਈ ਅਨੇਕਾਂ ਪ੍ਰਾਰਥਨਾਵਾਂ ਹਨ, ਮਤਲਬ ਅਨੇਕਾਂ ਸੂਤਕ ਹਨ ਇਹਨਾਂ ਦੇ ਲਈ। ਘੋੜੇ ਨੂੰ ਲੜਾਈ ਦੇ ਵਿੱਚ ਰੱਥ ਖਿੱਚਣ ਦੇ ਕੰਮ ਲਿਆ ਜਾਂਦਾ ਸੀ। ਇਹਨਾਂ ਲੜਾਈਆਂ 'ਚ ਪਸ਼ੂਆਂ ਨੂੰ ਜਿੱਤ ਕੇ ਲਿਆਂਦਾ ਜਾਂਦਾ ਸੀਗਾ, ਮਤਲਬ ਲੜਾਈਆਂ ਪਸ਼ੂਆਂ ਨੂੰ ਜਿੱਤਣ ਵਾਸਤੇ ਵੀ ਕੀਤੀਆਂ ਜਾਂਦੀਆਂ ਸੀਗੀਆਂ। ਲੜਾਈਆਂ ਜ਼ਮੀਨ ਦੇ ਲਈ, ਕੁਝ ਲੜਾਈਆਂ ਪਾਣੀ ਦੇ ਲਈ ਸਨ ਅਤੇ ਕੁਝ ਲੋਕਾਂ ਨੂੰ ਬੰਦੀ ਬਣਾਉਣ ਦੇ ਲਈ ਕੀਤੀਆਂ ਜਾਂਦੀਆਂ ਸਨ। ਯੁੱਧ ਵਿੱਚ ਜਿੱਤੇ ਗਏ ਧਨ ਦਾ ਕੁਝ ਭਾਗ ਜਿਹੜੇ ਸਰਦਾਰ ਸੀਗੇ ਉਹ ਰੱਖ ਲੈਂਦੇ ਸੀਗੇ, ਯਾਨੀ ਕਿ ਜਿਹੜੇ ਮੋਢੀ ਹੁੰਦੇ ਸੀਗੇ ਕਬੀਲੇ ਦੇ, ਉਹ ਰੱਖ ਲੈਂਦੇ ਸੀਗੇ। ਕੁਝ ਹਿੱਸਾ ਪ੍ਰੋਹਿਤਾਂ ਨੂੰ ਦੇ ਦਿੱਤਾ ਜਾਂਦਾ ਸੀ ਅਤੇ ਕੁਝ ਜਿਹੜਾ ਬਚਿਆ ਹੋਇਆ ਹਿੱਸਾ ਸੀਗਾ, ਉਹ ਆਮ ਜਨਤਾ ਦੇ ਵਿੱਚ ਵੰਡ ਦਿੱਤਾ ਜਾਂਦਾ ਸੀਗਾ। ਕੁਝ ਧਨ ਯੱਗ ਕਰਨ ਦੇ ਲਈ ਰੱਖਿਆ ਜਾਂਦਾ ਸੀਗਾ। ਯੱਗ ਵਿੱਚ ਘਿਓ, ਅਨਾਜ ਅਤੇ ਕਦੇ-ਕਦੇ ਜਾਨਵਰਾਂ ਦੀ ਬਲੀ ਵੀ ਦਿੱਤੀ ਜਾਂਦੀ ਸੀ। ਜ਼ਿਆਦਾਤਰ ਪੁਰਸ਼ ਇਹਨਾਂ ਲੜਾਈਆਂ 'ਚ ਹਿੱਸਾ ਲੈਂਦੇ ਸਨ ਅਤੇ ਇਹਨਾਂ ਦੀ ਕੋਈ ਸਥਾਈ ਸੈਨਾ ਨਹੀਂ ਹੁੰਦੀ ਸੀਗੀ। ਮਤਲਬ ਜਦੋਂ ਉਹ ਲੜਦੇ ਸੀਗੇ ਤਾਂ ਇਕੱਠੇ ਹੋ ਕੇ ਲੜ ਪੈਂਦੇ ਸੀ, ਪਰੰਤੂ ਉਹਨਾਂ ਦੀ ਕੋਈ ਵੀ ਸਥਾਈ ਸੈਨਾ ਨਹੀਂ ਸੀਗੀ। ਉਹ ਆਪਣੇ ਜਿਹੜੇ ਮੰਤਵ ਸੀਗੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਇਕੱਠਾ ਹੁੰਦੇ ਸੀਗੇ ਅਤੇ ਉਹ ਮੰਤਵ ਨੂੰ ਉਹ ਪੂਰਾ ਕਰਨ ਦੇ ਲਈ ਯੁੱਧ ਲੜਦੇ ਸੀ, ਪਰੰਤੂ ਉਹਨਾਂ ਦੀ ਕੋਈ ਵੀ ਸਥਾਈ ਸੈਨਾ ਨਹੀਂ ਹੁੰਦੀ ਸੀ ਜਾਂ ਉਹਨਾਂ ਦਾ ਕੋਈ ਰਾਜਾ ਨਹੀਂ ਹੁੰਦਾ ਸੀਗਾ। ਉਹਨਾਂ ਦੇ ਹੁੰਦੇ ਸੀਗੇ ਸਰਦਾਰ। ਕੁਝ ਸਭਾਵਾਂ ਮਿਲ ਕੇ ਯੁੱਧ ਅਤੇ ਸ਼ਾਂਤੀ ਦੇ ਵਿਸ਼ਿਆਂ 'ਤੇ ਸਲਾਹ ਮਸ਼ਵਰਾ ਕਰਦੀਆਂ ਸਨ। ਇਹ ਜਿਹੜੇ ਲੋਕ ਸੀਗੇ, ਬਹਾਦਰ ਅਤੇ ਕੁਸ਼ਲ ਯੋਧਾ ਨੂੰ ਆਪਣਾ ਸਰਦਾਰ ਚੁਣਦੇ ਸੀਗੇ। ਮਤਲਬ ਜਿਹੜਾ ਸਰਦਾਰ ਹੁੰਦਾ ਸੀਗਾ, ਉਹ ਬਹਾਦਰ ਵੀ ਹੁੰਦਾ ਸੀ ਅਤੇ ਕੁਸ਼ਲ ਵੀ ਹੁੰਦਾ ਸੀਗਾ ਯੁੱਧ ਦੇ ਵਿੱਚ। ਉਸ ਨੂੰ ਜਿਹੜਾ ਇਹ ਆਪਣਾ ਸਰਦਾਰ ਚੁਣਦੇ ਸੀਗੇ। ਅੱਗੇ ਦੇਖਦੇ ਹਾਂ ਕਿ ਲੋਕਾਂ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦ। ਲੋਕਾਂ ਦਾ ਜਿਹੜਾ ਵਰਗੀਕਰਨ ਹੈਗਾ, ਉਹ ਕੰਮ, ਭਾਸ਼ਾ, ਪਰਿਵਾਰ ਜਾਂ ਭਾਈਚਾਰੇ, ਨਿਵਾਸ ਸਥਾਨ ਜਾਂ ਸੰਸਕ੍ਰਿਤ ਪਰੰਪਰਾ ਦੇ ਆਧਾਰ 'ਤੇ ਕੀਤਾ ਜਾਂਦਾ ਰਿਹਾ ਹੈ। ਪੁਰੋਹਿਤ, ਜਿਨ੍ਹਾਂ ਨੂੰ ਕਈ ਵਾਰ ਬ੍ਰਾਹਮਣ ਕਿਹਾ ਜਾਂਦਾ ਹੈ, ਉਹ ਕਈ ਤਰ੍ਹਾਂ ਦੇ ਜੱਗ ਜਾਂ ਰਸਮਾਂ ਕਰਵਾਉਂਦੇ ਸਨ। ਉਸ ਸਮੇਂ ਦੇ ਰਾਜੇ ਜਾਂ ਸਰਦਾਰ ਨਾ ਤਾਂ ਵੱਡੀ ਰਾਜਧਾਨੀ, ਨਾ ਮਹਿਲ ਵਿੱਚ ਰਹਿੰਦੇ ਸਨ, ਨਾ ਉਹਨਾਂ ਕੋਲ ਕੋਈ ਸੈਨਾ ਹੁੰਦੀ ਸੀ ਅਤੇ ਨਾ ਹੀ ਉਹ ਜਿਹੜੀ ਜਨਤਾ ਤੋਂ ਕੋਈ ਵੀ ਤਰ੍ਹਾਂ ਦਾ ਕਰ ਵਸੂਲ ਕਰਦੇ ਸਨ। ਰਾਜੇ ਜਾਂ ਸਰਦਾਰ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਆਪ ਹੀ ਸ਼ਾਸਕ ਨਹੀਂ ਬਣ ਸਕਦਾ ਸੀ, ਕਿਉਂਕਿ ਜਿਹੜੇ ਕਬੀਲੇ ਦੇ ਲੋਕ ਸੀਗੇ, ਉਹ ਆਪਣਾ ਜਿਹੜਾ ਸਰਦਾਰ ਹੈਗਾ, ਉਹ ਬਹਾਦਰ ਅਤੇ ਕੁਸ਼ਲ ਯੋਧਾ ਨੂੰ ਚੁਣਦੇ ਸੀਗੇ। ਉਹ ਇਹ ਨਹੀਂ ਸੀਗਾ ਵੀ ਜੇਕਰ ਕੋਈ ਸਰਦਾਰ ਆ ਜਾਂ ਰਾਜਾ ਵਾ, ਉਹਦੀ ਜਾਂ ਮੌਤ ਹੋ ਗਈ ਤਾਂ ਉਹ ਤੋਂ ਬਾਅਦ ਜਿਹੜਾ ਉਹਦਾ ਪੁੱਤਰ ਬਣ ਜੂਗਾ, ਇਸ ਤਰ੍ਹਾਂ ਨਹੀਂ ਹੁੰਦਾ ਸੀਗਾ। ਮਤਲਬ ਉਹ ਸਹਿਮਤੀ ਦੇ ਨਾਲ ਆਪਣਾ ਸਰਦਾਰ ਹੈਗਾ ਉਹ ਚੁਣਦੇ ਸੀਗੇ। ਜਨਤਾ ਅਤੇ ਪੂਰੇ ਭਾਈਚਾਰੇ ਦੇ ਲਈ ਦੋ ਸ਼ਬਦਾਂ ਦਾ ਪ੍ਰਯੋਗ ਕੀਤਾ ਜਾਂਦਾ ਸੀਗਾ, ਜਨ ਅਤੇ ਵਿਸ਼। ਵਿਸ਼ ਨੂੰ ਵੈਸ਼ ਕਹਿ ਦਿੰਦੇ ਨੇ। ਰਿਗਵੈਦ ਵਿੱਚ ਵਿਸ਼ ਅਤੇ ਜਨ ਨਾਂ ਜਿਹੜੇ ਨੇਗੇ ਮਿਲਦੇ ਨੇਗੇ, ਦੋ ਨਾਂ ਮਿਲਦੇ ਨੇ ਰਿਗਵੈਦ ਵਿੱਚ, ਵਿਸ਼ ਅਤੇ ਜਨ। ਇਸ ਲਈ ਸਾਨੂੰ ਪੁਰੂ ਜਨ ਜਾਂ ਵਿਸ਼, ਭਾਰਤ ਜਨ ਜਾਂ ਵਿਸ਼, ਜਦੂ ਜਨ ਜਾਂ ਵਿਸ਼ ਵਰਗੇ ਕਈ ਉਲੇਖ ਮਿਲਦੇ ਹਨ। ਇਹ ਸਾਨੂੰ ਉਲੇਖ ਨੇ ਜਿਹੜੇ ਰਿਗਵੈਦ ਦੇ ਵਿੱਚ ਮਿਲਦੇ ਨੇ, ਦੋ ਨਾਂ ਮਿਲਦੇ ਨੇ, ਵਿਸ਼ ਅਤੇ ਜਨ। ਜਿਹੜੇ ਲੋਕਾਂ ਨੇ ਰਿਗਵੈਦ ਦੀ ਰਚਨਾ ਕੀਤੀ, ਉਹ ਖੁਦ ਨੂੰ ਆਰੀਅਨ ਕਹਿੰਦੇ ਸਨ ਅਤੇ ਆਪਣੇ ਵਿਰੋਧੀਆਂ ਨੂੰ ਦਾਸੂ ਜਾਂ ਦਾਸ ਕਹਿੰਦੇ ਸਨ।
ਜਿਹੜੇ ਲੋਕਾਂ ਨੇ ਰਿਗਵੈਦ ਦੀ ਰਚਨਾ ਕੀਤੀ ਸੀ ਜਾਂ ਜਿਹੜੇ ਰਿਸ਼ੀ ਮੁਨੀ ਸੀਗੇ, ਉਹ ਆਪਣੇ ਆਪ ਨੂੰ ਆਰੀਅਨ ਲੋਕ ਕਹਿੰਦੇ ਸੀਗੇ ਤੇ ਜਿਹੜੇ ਉਹਨਾਂ ਦੇ ਵਿਰੋਧੀ ਸੀ ਜਾਂ ਜਿਨ੍ਹਾਂ ਨੂੰ ਉਹ ਨਹੀਂ ਪਸੰਦ ਕਰਦੇ ਸੀ, ਉਹਨਾਂ ਨੂੰ ਦਾਸੂ ਜਾਂ ਦਾਸ ਕਿਹਾ ਜਾਂਦਾ ਸੀ। ਦਾਸੂ ਉਹ ਲੋਕ ਸਨ ਜਿਹੜੇ ਯੱਗ ਨਹੀਂ ਕਰ ਸਕਦੇ ਸਨ ਅਤੇ ਸ਼ਾਇਦ ਉਹ ਦੂਜੀ ਭਾਸ਼ਾ ਬੋਲਦੇ ਹੋਣਗੇ ਉਸ ਸਮੇਂ। ਬਾਅਦ ਦੇ ਸਮੇਂ ਦੇ ਵਿੱਚ ਦਾਸ ਦਾ ਮਤਲਬ ਗੁਲਾਮ ਹੋ ਗਿਆ। ਅੱਗੇ ਦੇਖਦੇ ਹਾਂਗੇ ਚੁੱਪ ਸਿਪਾਹੀ, ਕਹਾਣੀ ਮਹਾਪੱਥਰਾਂ ਦੀ। ਮਹਾਪੱਥਰ ਕਬਰਾਂ ਬਣਾਉਣ ਦੇ ਲਈ ਜਿਹੜੀ ਪ੍ਰਥਾ ਸੀਗੀ, ਇਹ 3000 ਸਾਲ ਪਹਿਲਾਂ ਸ਼ੁਰੂ ਹੋਈ। ਇਹ ਪ੍ਰਥਾ ਦੱਖਣੀ ਭਾਰਤ, ਉੱਤਰੀ ਭਾਰਤ ਅਤੇ ਕਸ਼ਮੀਰ ਵਿੱਚ ਪ੍ਰਚਲਿਤ ਸੀਗੀ। ਜਿਹੜੀ ਮਹਾਪੱਥਰਾਂ ਦੀਆਂ ਜਿਹੜੀਆਂ ਕਬਰਾਂ ਨੇਗੀਆਂ, ਉਹ ਆਪਾਂ ਨੂੰ ਮਿਲਦੀਆਂ ਵੀ ਕਿੱਥੋਂ ਨੇਗੀਆਂ? ਦੱਖਣੀ ਭਾਰਤ, ਉੱਤਰੀ ਭਾਰਤ ਅਤੇ ਕਸ਼ਮੀਰ ਦੇ ਵਿੱਚ। ਜ਼ਿਆਦਾਤਰ ਇਹ ਇਲਾਕਿਆਂ ਦੇ ਵਿੱਚ ਜਿੱਥੇ ਵੱਡੇ ਵੱਡੇ ਪੱਥਰ ਮਿਲਦੇ ਨੇ ਨਾ, ਉੱਥੇ ਹੀ ਜਿਹੜੀਆਂ ਇਹ ਮਹਾ ਪੱਥਰ ਕਬਰਾਂ ਨੇਗੀਆਂ ਬਣੀਆਂ ਆਪਾਂ ਨੂੰ ਮਿਲਦੀਆਂ ਨੇ। ਇਹ ਪੱਥਰ ਦਫਨ ਕਰਨ ਦੀ ਜਗ੍ਹਾ ਤੇ ਲੋਕਾਂ ਦੇ ਦੁਆਰਾ ਬੜੇ ਤਰੀਕੇ ਦੇ ਨਾਲ ਲਗਾਏ ਜਾਂਦੇ ਸਨ। ਕੁਝ ਮਹਾਪੱਥਰ ਜ਼ਮੀਨ ਦੇ ਉੱਪਰ ਦਿਖਾਈ ਦਿੰਦੇ ਸਨ, ਜਦੋਂ ਕਿ ਕੁਝ ਮਹਾਪੱਥਰ ਜ਼ਮੀਨ ਦੇ ਹੇਠਾਂ ਹੁੰਦੇ ਸਨ। ਕਈ ਵਾਰ ਪੁਰਾਤੱਤਵ ਵਿਗਿਆਨੀਆਂ ਨੂੰ ਗੋਲ ਆਕਾਰ ਦੇ ਸਜਾਏ ਹੋਏ ਪੱਥਰ ਵੀ ਮਿਲੇ ਹਨ। ਕਈ ਵਾਰ ਇਕੱਲਾ ਖੜਾ ਹੋਇਆ ਪੱਥਰ ਵੀ ਮਿਲਦਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਕਬਰਾਂ ਨੇਗੀਆਂ, ਉਹ ਪੁਰਾਣੇ ਸਮੇਂ ਦੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ, ਵੱਡੇ ਵੱਡੇ ਪੱਥਰਾਂ ਦੀਆਂ ਕਬਰਾਂ, ਜਿਨ੍ਹਾਂ ਨੂੰ ਮਹਾਪੱਥਰਾਂ ਦੀਆਂ ਕਬਰਾਂ ਕਿਹਾ ਜਾਂਦਾ ਹੈ। ਆਮ ਤੌਰ ਤੇ ਮੁਰਦਿਆਂ ਨੂੰ ਖਾਸ ਕਿਸਮ ਦੇ ਕਾਲੇ ਲਾਲ ਮਿੱਟੀ ਦੇ ਬਰਤਨ, ਜਿਨ੍ਹਾਂ ਨੂੰ ਬਲੈਕ ਐਂਡ ਰੈੱਡ ਵੀਅਰ ਦੇ ਨਾਂ ਨਾਲ ਜਾਣਿਆ ਜਾਂਦਾ, ਦੇ ਨਾਲ ਦਫਨਾਇਆ ਜਾਂਦਾ ਸੀ। ਇਸ ਦੇ ਨਾਲ ਹੀ ਲੋਹੇ ਦੇ ਔਜ਼ਾਰ, ਹਥਿਆਰ, ਘੋੜੇ ਦੇ ਕੰਕਾਲ, ਸਮਾਨ, ਪੱਥਰ ਅਤੇ ਸੋਨੇ ਦੇ ਗਹਿਣੇ ਵੀ ਆਪਾਂ ਨੂੰ ਕਬਰਾਂ ਦੇ ਵਿੱਚੋਂ ਮਿਲੇ ਹਨ। ਕਿਤੇ ਕਿਤੇ ਮਹਾਪੱਥਰਾਂ ਵਿੱਚ ਇੱਕ ਤੋਂ ਜ਼ਿਆਦਾ ਜਿਹੜੇ ਕੰਕਾਲ ਨੇਗੇ, ਉਹ ਵੀ ਮਿਲੇ ਹਨ। ਇਹ ਇਸ ਚੀਜ਼ ਨੂੰ ਦਰਸਾਉਂਦਾ ਹੈ ਕਿ ਸ਼ਾਇਦ ਇੱਕ ਹੀ ਪਰਿਵਾਰ ਦੇ ਲੋਕਾਂ ਨੂੰ ਇੱਕ ਸਥਾਨ ਤੇ ਪੋਰਟ ਹੋਲ ਦੇ ਰਸਤੇ ਅਲੱਗ-ਅਲੱਗ ਸਮੇਂ ਦੇ ਵਿੱਚ ਦਫਨਾਇਆ ਗਿਆ ਸੀ। ਪੋਰਟ ਹੋਲ ਆ ਜਿਹੜਾ ਤੁਹਾਨੂੰ ਨਿਸ਼ਾਨ ਦਿਖ ਰਿਹਾ ਨਾ ਗੋਲ ਜਿਹਾ, ਇਹਨੂੰ ਕਿਹਾ ਜਾਂਦਾ ਵਾ ਪੋਰਟ ਹੋਲ। ਜਿਹੜੀ ਕਬਰ ਸੀਗੀ, ਉਹ ਡੂੰਘੀ ਬਣਾ ਲੈਂਦੇ ਸੀਗੇ। ਜਦੋਂ ਕੋਈ ਮਰਦਾ ਸੀਗਾ, ਇਹਦੇ ਮੂਹਰੇ ਜਿਹੜਾ ਪੱਥਰ ਲੱਗਿਆ ਹੁੰਦਾ ਸੀ, ਇਹਨੂੰ ਚੱਕਦੇ ਸੀ ਤੇ ਬੰਦੇ ਨੂੰ ਇਹਦੇ ਵਿੱਚ ਪਾ ਕੇ ਪੱਥਰ ਦੁਬਾਰੇ ਲਾ ਦਿੰਦੇ ਸੀਗੇ। ਇਸ ਕਰਕੇ ਸਾਨੂੰ ਇੱਕ ਹੀ ਕਬਰ ਦੇ ਵਿੱਚ ਕਈ ਜਿਹੜੇ ਕੰਕਾਲ ਨੇਗੇ, ਉਹ ਮਿਲੇ ਨੇਗੇ। ਪੋਰਟ ਹੋਲ ਕਬਰ ਵਿੱਚ ਇੱਕ ਗੋਲ ਰਸਤਾ, ਜਿਸ ਦੇ ਅੱਗੇ ਵੱਡਾ ਪੱਥਰ ਲੱਗਿਆ ਹੁੰਦਾ ਸੀ। ਆਹ ਤੁਸੀਂ ਦੇਖ ਸਕਦੇ ਹੋ ਇੱਥੇ, ਇਹਨੂੰ ਕੀ ਕਿਹਾ ਜਾਂਦਾ? Port hole. ਅੱਗੇ ਦੇਖਦੇ ਹਾਂ ਇਨਾਮ ਗਾਂਵ ਦੇ ਇੱਕ ਖਾਸ ਵਿਅਕਤੀ ਦੀ ਕਬਰ ਦੇ ਬਾਰੇ। ਇਹ ਵਰਤਮਾਨ ਸਮੇਂ ਮਹਾਰਾਸ਼ਟਰ ਦੇ ਵਿੱਚ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਮਹਾਰਾਸ਼ਟਰ ਦੇ ਵਿੱਚ ਇਹ ਇਨਾਮ ਗਾਂਵ ਹੈ।
ਇਹ ਭੀਮਾ ਨਦੀ ਦੀ ਸਹਾਇਕ ਨਦੀ ਦੇ ਕਿਨਾਰੇ ਤੇ ਸਥਿਤ ਹੈ। ਇਸ ਜਗ੍ਹਾ ਤੇ 3700 ਤੋਂ ਲੈ ਕੇ 2700 ਸਾਲ ਪਹਿਲਾਂ ਲੋਕ ਰਹਿੰਦੇ ਸਨ। ਇੱਥੇ ਬਾਲਗ ਲੋਕਾਂ ਨੂੰ ਖੱਡੇ ਦੇ ਵਿੱਚ ਸਿੱਧਾ ਪਾ ਕੇ ਦੱਬਿਆ ਜਾਂਦਾ ਸੀ। ਉਹਨਾਂ ਦਾ ਜਿਹੜਾ ਸਿਰ ਸੀਗਾ, ਉਹ ਉੱਤਰ ਵੱਲ ਰੱਖਿਆ ਜਾਂਦਾ ਸੀ। ਹੁਣ ਵੀ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਆਪਣੇ ਸ਼ਮਸ਼ਾਨ ਘਾਟ ਦੇ ਵਿੱਚ ਮੁਰਦੇ ਨੂੰ ਜਲਾਉਣ ਸਮੇਂ ਜਿਹੜਾ ਸਿਰ ਹੈਗਾ, ਉਹ ਉੱਤਰ ਵੱਲ ਨੂੰ ਰੱਖਿਆ ਜਾਂਦਾ ਵਾ। ਇਹ ਚੀਜ਼ਾਂ ਆਪਾਂ ਨੋਰਮਲ ਜ਼ਿੰਦਗੀ ਦੇ ਵਿੱਚ ਆਪਾਂ ਦੇਖਦੇ ਹਾਂਗੇ। ਇਹ ਪੁਰਾਣੇ ਲੋਕਾਂ ਦਾ ਇਸ ਤਰ੍ਹਾਂ ਸੀਗਾ ਵਿਚਾਰ ਕਿ ਉਹ ਸਿਰ ਉੱਤਰ ਵੱਲ ਰੱਖਦੇ ਸੀ। ਕਈ ਵਾਰ ਉਹਨਾਂ ਨੂੰ ਘਰ ਦੇ ਅੰਦਰ ਹੀ ਦੱਬਿਆ ਜਾਂਦਾ ਸੀਗਾ ਅਤੇ ਬਰਤਨ ਵੀ ਉਸ ਦੀ ਕਬਰ ਦੇ ਵਿੱਚ ਰੱਖੇ ਜਾਂਦੇ ਸੀਗੇ। ਇੱਕ ਵਿਅਕਤੀ ਨੂੰ ਪੰਜ ਕਮਰਿਆਂ ਵਾਲੇ ਘਰ ਦੇ ਵਿਹੜੇ ਵਿੱਚ ਚਾਰ ਪੈਰਾਂ ਵਾਲੇ ਮਿੱਟੀ ਦੇ ਇੱਕ ਵੱਡੇ ਸੰਦੂਕ ਦੇ ਵਿੱਚ ਦੱਬਿਆ ਗਿਆ ਸੀ। ਇਹ ਵੀ ਸਾਨੂੰ ਇਸ ਦੇ ਸਬੂਤ ਸਾਨੂੰ ਇਨਾਮ ਗਾਂਵ ਤੋਂ ਮਿਲੇ ਹਨ। ਇਨਾਮ ਗਾਂਵ ਵਿੱਚੋਂ ਕਣਕ, ਜੌਂ, ਚਾਵਲ, ਦਾਲਾਂ, ਬਾਜਰਾ, ਮਟਰ ਅਤੇ ਤਿਲ ਦੇ ਬੀਜ ਨੇਗੇ ਜਿਹੜੇ ਸਾਨੂੰ ਪ੍ਰਾਪਤ ਹੋਏ ਨੇਗੇ। ਗਾਂ, ਬਲਦ, ਮੱਝ, ਬੱਕਰੀ, ਭੇਡ, ਕੁੱਤਾ, ਘੋੜਾ, ਗਧਾ, ਸੂਰ, ਚਿੱਤਕਬਰਾ, ਸਾਂਭਰ, ਹਿਰਨ, ਕ੍ਰਿਸ਼ਨ ਮਿਰਗ, ਨਿਉਲਾ, ਚਿੜੀਆਂ, ਘੜਿਆਲ, ਕੱਛੂ, ਕੇਕੜਾ ਅਤੇ ਮੱਛੀਆਂ ਦੀਆਂ ਹੱਡੀਆਂ ਵੀ ਪਾਈਆਂ ਗਈਆਂ ਹਨ। ਖਾਣ ਦੇ ਜਿਹੜੇ ਉਹਨਾਂ ਦੇ ਫਲ ਹੁੰਦੇ ਸੀ, ਜਿਵੇਂ ਬੇਰ, ਔਲਾ, ਜਾਮਣ, ਖਜੂਰ ਅਤੇ ਕਈ ਹੋਰ ਤਰ੍ਹਾਂ ਦੇ ਰਸ ਵਾਲੇ ਜਿਹੜੇ ਫਲ ਸੀਗੇ, ਇਸ ਦੇ ਸਾਨੂੰ ਸਬੂਤ ਨੇਗੇ ਜਿਹੜੇ ਇਨਾਮ ਗਾਂਵ ਤੋਂ ਪ੍ਰਾਪਤ ਹੋਏ ਹਨ। ਅੱਗੇ ਦੇਖਦੇ ਹਾਂ ਕਿ ਕੀ ਦੱਸਦੇ ਹਨ ਸਾਨੂੰ ਕੰਕਾਲਾਂ ਦੇ ਅਧਿਐਨ। ਜਿਹੜੇ ਇਸ ਤਰ੍ਹਾਂ ਦੇ ਕੰਕਾਲ ਹੁੰਦੇ ਨੇ, ਜਿਹੜੇ ਪੁਰਾਤੱਤਵ ਵਿਗਿਆਨੀ ਨੇ ਉਹਨਾਂ ਦਾ ਅਧਿਐਨ ਕਰਦੇ ਨੇ, ਤਾਂ ਉਹਨਾਂ ਤੋਂ ਆਪਾਂ ਨੂੰ ਕੀ ਪਤਾ ਲੱਗਦਾ ਵਾ? ਛੋਟੇ ਆਕਾਰ ਦੇ ਆਧਾਰ ਤੇ ਬੱਚੇ ਦੇ ਕੰਕਾਲ ਨੂੰ ਆਸਾਨੀ ਦੇ ਨਾਲ ਪਛਾਣਿਆ ਜਾ ਸਕਦਾ ਵਾ। ਜੇਕਰ ਕੰਕਾਲ ਦਾ ਸਾਈਜ਼ ਛੋਟਾ ਵਾ, ਤਾਂ ਉੱਥੋਂ ਆਪਾਂ ਅੰਦਾਜ਼ੇ ਨਾਲ ਪਤਾ ਹੀ ਕਰ ਸਕਦੇ ਹਾਂ ਕਿ ਵੀ ਇਹ ਜਿਹੜਾ ਕੰਕਾਲ ਹੈਗਾ, ਉਹ ਬੱਚੇ ਦਾ ਹੋਊਗਾ। ਪਰੰਤੂ ਇੱਕ ਬੱਚੇ ਅਤੇ ਬੱਚੀ ਦੇ ਕੰਕਾਲ ਦੇ ਵਿੱਚ ਕੋਈ ਵੱਡਾ ਫਰਕ ਨਹੀਂ ਹੁੰਦਾ। ਜਿਹੜਾ ਬੱਚਾ ਵਾ ਜਾਂ ਬੱਚੀ ਆ, ਉਹਨਾਂ ਦਾ ਜਿਹੜਾ ਸਾਈਜ਼ ਹੈਗਾ ਉਹ ਛੋਟਾ ਹੋਊਗਾ, ਪਰ ਉਹਦੇ ਤੋਂ ਆਪਾਂ ਇਹ ਨਹੀਂ ਪਛਾਣ ਸਕਦੇ ਵੀ ਇਹ ਮੁੰਡਾ ਸੀ ਜਾਂ ਕੁੜੀ ਸੀ। ਕਦੇ-ਕਦੇ ਲੋਕ ਕੰਕਾਲ ਦੇ ਨਾਲ ਮਿਲਣ ਵਾਲੇ ਸਮਾਨ ਦੇ ਆਧਾਰ ਤੇ ਅੰਦਾਜ਼ਾ ਲਾਉਂਦੇ ਸੀਗੇ ਵੀ ਇਹ ਮੁੰਡਾ ਸੀ ਜਾਂ ਕੁੜੀ ਸੀ। ਕੰਕਾਲ ਦੇ ਲਿੰਗ ਨੂੰ ਪਛਾਣਨ ਦਾ ਵਧੀਆ ਤਰੀਕਾ ਉਸ ਦੀਆਂ ਹੱਡੀਆਂ ਦੀ ਜਾਂਚ ਹੈ, ਕਿਉਂਕਿ ਮਹਿਲਾਵਾਂ ਨੇਗੀਆਂ ਜਿਹੜੀਆਂ, ਉਹ ਬੱਚੇ ਨੂੰ ਜਨਮ ਦਿੰਦੀਆਂ ਨੇ, ਇਸ ਲਈ ਉਹਨਾਂ ਦਾ ਜਿਹੜਾ ਚੂਲਾ ਗਾ, ਉਹ ਪੁਰਸ਼ਾਂ ਦੇ ਚੂਲੇ ਦੇ ਨਾਲੋਂ ਜ਼ਿਆਦਾ ਵੱਡਾ ਹੁੰਦਾ ਜਾਂ ਜ਼ਿਆਦਾ ਚੌੜਾ ਹੁੰਦਾ। ਜਿਵੇਂ ਇੱਥੇ ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਚੂਲਾ ਗਾ ਜ਼ਿਆਦਾ ਚੌੜਾ ਵਾ, ਇਹ ਜਿਹੜਾ ਚੂਲਾ ਵਾ ਜ਼ਿਆਦਾ ਛੋਟਾ ਵਾ। ਇੱਥੋਂ ਪਤਾ ਲੱਗ ਜਾਂਦਾ ਵਾ ਵੀ ਜਿਹੜਾ ਇਹ ਕੰਕਾਲ ਹੈਗਾ, ਇਹ ਇੱਕ ਮਹਿਲਾ ਦਾ ਕੰਕਾਲ ਆ ਤੇ ਇਹ ਇੱਕ ਪੁਰਸ਼ ਦਾ ਕੰਕਾਲ ਹੈ।
ਅੱਗੇ ਦੇਖਦੇ ਹਾਂ ਕਿ ਕੁਝ ਯਾਦ ਰੱਖਣ ਵਾਲੀਆਂ ਗੱਲਾਂ। ਅੱਜ ਤੋਂ 2000 ਸਾਲ ਪਹਿਲਾਂ ਚਰਕ ਨਾਂ ਦੇ ਪ੍ਰਸਿੱਧ ਵੈਦ ਨੇ ਚਿਕਿਤਸਾ ਸ਼ਾਸਤਰ ਤੇ ਚਰਕ ਸੰਹਿਤਾ ਨਾਮ ਦੀ ਜਿਹੜੀ ਕਿਤਾਬ ਸੀਗੀ ਲਿਖੀ ਸੀਗੀ। ਮਹੱਤਵਪੂਰਨ ਤਰੀਕਾਂ ਇਸ ਚੈਪਟਰ ਦੇ ਵਿੱਚ ਯਾਦ ਕਰਨ ਵਾਲੀਆਂ ਇਹ ਨੇਗੀਆਂ ਵੀ ਵੇਦਾਂ ਦੀ ਰਚਨਾ ਦੀ ਸ਼ੁਰੂਆਤ ਲਗਭਗ 3500 ਸਾਲ ਪਹਿਲਾਂ ਹੋਈ ਸੀ। ਮਹਾਪੱਥਰਾਂ ਦੇ ਨਿਰਮਾਣ ਦੀ ਸ਼ੁਰੂਆਤ 3000 ਸਾਲ ਪਹਿਲਾਂ। ਇਨਾਮ ਗਾਂਵ ਦੇ ਵਿੱਚ ਕਿਸਾਨਾਂ ਦਾ ਨਿਵਾਸ ਲਗਭਗ 3600 ਤੋਂ 2700 ਸਾਲ ਪਹਿਲਾਂ ਹੋਇਆ ਸੀ। ਚਰਕ ਸੰਹਿਤਾ ਦੀ ਜਿਹੜੀ ਰਚਨਾ ਸੀਗੀ ਉਹ ਲਗਭਗ 2000 ਸਾਲ ਪਹਿਲਾਂ ਹੋਈ ਸੀ। ਤਾਂ ਇਹ ਸੀਗਾ ਜੀ ਹਿਸਟਰੀ NCERT class 6 ਦਾ ਚੈਪਟਰ ਨੰਬਰ 5। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਆ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।